ਉਹਦੇ ਬਾਰੇ ਅਸੀਂ ਬੜਾ ਸੁਣਿਆ, ਜਿਹਦਾ ਨਾਮ ਕਿਸ਼ਨ ਲਾਲ ਹੈ। ਉਹ ਕਿਸ਼ਨ ਲਾਲ ਬ੍ਰਾਹਮਣ ਪੰਡਤ ਨੂੰ, ਜੋਤਸ਼ੀ ਨੂੰ ਲੈ ਕੇ ਆਓ। ਅੱਜ ਅਸੀਂ ਉਹਦੀ ਪਰਖ ਕਰਨਾ ਚਾਹੁੰਦੇ ਹਾਂ। ਜਾਓ ਲੈ ਕੇ ਆਓ ਬੁਲਾ ਕੇ। ਹੁਣ ਕਿਸ਼ਨ ਲਾਲ ਇਹ ਬ੍ਰਾਹਮਣ ਜੋਤਸ਼ੀ ਨੂੰ ਸਤਿਗੁਰ ਦੇ ਸਿੱਖ, ਗੁਰੂ ਸਤਿਗੁਰ ਦੇ ਹੁਕਮ ਨੂੰ ਸੱਤ ਕਰਕੇ ਮੰਨ ਕੇ ਲੈਣ ਵਾਸਤੇ ਗਏ ਨੇ। ਸਤਿਗੁਰੂ ਜੀ ਕਹਿੰਦੇ ਉਹਨੂੰ ਬੁਲਾ ਕੇ ਲੈ ਕੇ ਆਵੋ, ਉਸ ਪਾਸੋਂ ਕਿਸੇ ਕੰਮ ਬਾਰੇ ਪੁੱਛ ਗਏ। ਦੇਖੀਏ ਤੇ ਸਹੀ ਉਹਦੀ ਮੱਤ ਕਿੰਨੀ ਕੁ ਕੰਮ ਕਰਦੀ, ਪ੍ਰੀਖਿਆ ਲਈਏ ਉਹਦੀ। ਉਹ ਜੋਤਿਸ਼ ਵਿੱਦਿਆ ਵਿੱਚ ਬੜਾ ਚਤੁਰ ਆਪਣੇ ਆਪ ਨੂੰ ਸਮਝਦਾ। ਪੂਰਬ ਵਾਲੇ ਪਾਸੇ ਜਾ ਕੇ ਉਸ ਦਾ ਕਹਿੰਦੇ ਘਰ ਲੱਭ ਕੇ ਲੈ ਕੇ ਆਵੋ, ਉਹਨੂੰ ਬੁਲਾ ਕੇ ਲਿਆਵੋ।